ਲੈ ਵੀ ਮਿੱਤਰੋ, ਇੱਕ ਜ਼ਬਰਦਸਤ ਝੋਟੀ ਹੋਰ ਲੱਗਿਆ ਤੋਰਨ। ਰਾਮਪੁਰਾ ਫੂਲ ਮੰਡੀ ਦੀ ਪੂਰੀ ਸ਼ਕੀਨ ਝੋਟੀ ਆ, ਕੋਈ ਕਮੀ ਨਹੀਂ, ਸਿੰਗ ਸੁੰਗ ਕੁੰਡੇ ਨੇ, ਕੱਦ ਵਿੱਡ ਝੋਟੀ ਦਾ ਤੇ ਚੌੜੀ ਚੂੜੀ ਬਹੁਤ ਆ। ਹਵਾਨਾ ਹਵੂਨਾ ਦੇਖ ਸਕਦੇ ਹੋ ਥੱਲਿਓਂ, ਐ ਮੰਨ ਲਾ 5 ਸਟਾਰ ਮੋਹਰਾ ਝੋਟੀ ਆ ਦੋਸਤੋ, ਕੰਡੇ ਕੱਢਦੀ ਜਾਂਦੀ ਆ। ਤੋਰੀ ਬਈ ਐ ਨੂੰ ਲੰਬੀ ਮੜੀ ਜੀ। ਥਣ ਥੁਣ ਦੇਖ ਲਓ, ਕੱਦ ਕੁੱਦ ਦੇਖ ਲਓ, ਹਵਾਨਾ ਹਵੂਨਾ ਐ ਮੰਨ ਲਓ ਕਿਸੇ ਪਾਸੋਂ ਨਹੀਂ ਖੁੰਝਦੀ ਦੋਸਤੋ ਝੋਟੀ। ਰਾਮਪੁਰਾ ਫੂਲ ਮੰਡੀ ਇਸੇ ਗੱਲ ਨੂੰ ਮਸ਼ਹੂਰ ਆ ਵੀ ਇੱਥੇ ਟੌਪ ਦਾ ਮਾਲ ਆਉਂਦਾ ਸਾਰਾ ਪੰਜਾਬ, ਹਰਿਆਣਾ, ਰਾਜਸਥਾਨ ਦਾ। ਕਮਾਲ ਆ ਵੀਰ। ਇੱਧਰ ਤੋਂ ਦੇਖ ਲਓ ਹਵਾਨਾ ਦੋਸਤੋ ਤੇ ਬੈਕ ਤੋਂ ਦਿਖਾ ਦੇਣਾ, ਕੱਦ ਕਾਠ ਦਿਖਾ ਦੇਣਾ ਝੋਟੀ ਦਾ, ਢਾਂਚਾ ਢੂੰਚਾ ਦੇਖ ਲਓ, ਵੇਲ ਬਹੁਤ ਆ ਦੋਸਤੋ, ਕੱਦ ਬਹੁਤ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛਦੇ ਲਵੇ ਚੱਲ ਕੇ ਕੀ ਗੱਲਬਾਤ ਆ। ਤੇ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ ਇੱਧਰ ਤੋਂ, ਬਿਲਕੁਲ ਕੁੰਡੇ ਸਿੰਗਾਂ 'ਚ ਪੂਰੀ ਸ਼ਕੀਨ ਝੋਟੀ ਆ। ਬਾਈ ਬੰਦੇ ਝੋਟੀ ਇੱਕ ਮਿੰਟ, ਇੱਧਰ ਤੋਂ ਦਿਖਾਉਣਾ ਦੋਸਤੋ, ਲੇਵਾ ਲੂਵਾ ਦੇਖੋ ਇੱਥੋਂ ਜਮਾ ਐਨ ਪੂਰੀ ਗੱਲਬਾਤ ਆ ਝੋਟੀ ਦੀ, ਐਨ ਪੂਰੀ ਜਿਹੜੀ ਕਹਿ ਦਿੰਦੇ ਨੇ ਆਪਾਂ ਜ਼ਬਰਦਸਤ, ਪੂਰੀ ਜ਼ਬਰਦਸਤ ਝੋਟੀ ਆ। ਆਈ ਬਾਈ ਇੱਧਰ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਕੀ ਆ?
ਨਾਮ ਗੋਬਿੰਦ ਸਿੰਘ, ਪਿੰਡ ਮਲਕੋ ਜੀ,
ਪਿੰਡ ਕਿਹੜਾ ਜੀ? ਪਿੰਡ ਮਲਕੋ, ਕਿਹੜੇ ਜ਼ਿਲ੍ਹੇ 'ਚ ਆ ਬਾਈ?
ਜ਼ਿਲ੍ਹਾ ਮਾਨਸਾ ਜੀ।
ਮਾਨਸਾ ਜ਼ਿਲ੍ਹੇ 'ਚ। ਝੋਟੀ ਬਾਹਲੀ ਚੰਗੀ ਲਈ ਫਿਰਦਾ, ਕਿੱਧਰੋਂ ਲਿਆ ਕੱਢ ਕੇ?
ਚੰਗੀ ਘਰ ਦੀ ਨਸਲ ਹੈ ਜੀ, ਘਰ ਦੀ ਨਸਲ ਹੈ।
ਹੈਂ, ਵਪਾਰ ਦਾ ਹੀ ਕੰਮ ਹੈ,
ਹਾਂਜੀ
ਘਰੇ ਤਿਆਰ ਕਰੀ ਹੋਈ ਆ?
ਹਾਂਜੀ।
ਟੀਕੇ ਟੂਕੇ ਦਾ ਪਤਾ ਕਿਹੜੇ ਟੀਕੇ ਦੀ ਆ?
ਟੀਕੇ ਟਾਕੇ ਦਾ ਨਹੀਂ ਪਤਾ ਜੀ।
ਅੱਛਾ, 91 ਸੂਏ ਆ?
ਇਹ ਹੈਗੀ ਦੂਜੇ
ਦੂਜੇ। ਝੋਟੀ ਬਾਹਲੀ ਚੰਗੀ ਆ ਯਾਰ।
ਝੋਟੀ, ਫਿਰ ਸੇਵਾ ਕਰਦੇ, ਸੇਵਾ ਕਰਦੇ ਆ।
ਹੈਂ, ਅੱਛਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹੋਰ ਸੂਈ ਨੂੰ ਹੋ ਗਏ 7-8 ਦਿਨ।
7-8 ਦਿਨ।
ਹਾਂ ਜੀ।
ਬੋਲਾ ਕਿੰਨਾ ਤਿਆਰ ਆ ਹੁਣ?
ਬੋਲਾ ਹੈਗਾ 10-12 ਕਿਲੋ, 25 ਕਿਲੋ ਦਾ ਦੁੱਧ ਰਿਕਾਰਡ ਆ।
10-12 ਕਿਲੋ। 25 ਕਿਲੋ ਦਾ? 25 ਦਾ ਜ਼ਿਆਦਾ ਆ ਯਾਰ, 25 ਕਿਲੋ ਦਾ ਤਾਂ ਨਹੀਂ ਹੋਣਾ। ਹੈਂ, 18 17 18 ਕਿਲੋ ਵਾਲੀ ਝੋਟੀ ਤਾਂ ਹੈਗੀ ਹੈ।
ਚੋ ਕੇ ਦੇਖ ਲਈ, ਚੋ ਕੇ ਦੇਖ ਲਈ, ਚੋ ਕੇ ਦੇਖ ਲਈ।
ਹੈਂ, ਗਰੰਟੀ ਆਪਣੀ?
ਹਾਂ ਪੂਰੀ ਕਰੋ, ਚਵਾ ਦਾਂਗੇ,
ਘਰੋਂ ਚਵਾ ਦੇਗਾ ਜੇ ਘਰੇ ਆਉਂਦਾ ਬੰਦਾ, 2 ਟਾਈਮ 4 ਟਾਈਮ ਸਾਈ ਕਰਦਾ ਬੰਦਾ ਕੋਈ?
ਚਵਾ ਦਾਂਗੇ, ਲੈ ਚਵਾ ਦਾਂਗੇ।
ਹੈਂ, ਰੇਟ ਦੱਸ ਦੇ ਫਿਰ ਇਹਦਾ।
ਰੇਟ ਇਹਦਾ 4.5 ਲੱਖ ਹੈ।
4.5 ਲੱਖ ਰੇਟ ਬਾਹ ਮੰਗੀ ਜਾਂਦਾ।
ਰੇਟ ਤਾਂ ਫਿਰ ਚੀਜ਼ ਵੀ ਦੇਖਾ,
ਝੋਟੀ ਤੇਰੀ ਚੰਗੀ ਆ ਪਰ ਰੇਟ ਬਾਹ ਮੰਗੀ ਜਾਂਦਾ। ਦੋਸਤੋ 4.5 ਲੱਖ ਰੁਪਇਆ ਰੇਟ ਮੰਗਿਆ ਬਾਈ ਨੇ। ਬਾਕੀ ਝੋਟੀ ਹੈਗੀ ਕਮਾਲ ਦੀ ਆ, ਜ਼ਬਰਦਸਤ ਹੈ ਪੂਰੀ। ਬਾਈ ਫਿਕਸ ਰੇਟ ਦੱਸ ਕਿੰਨੇ ਦੀ ਹੋ ਜੂਗੀ?
ਫਿਕਸ ਰੇਟ ਹੀ ਆ, 4 ਲੱਖ ਦੀ ਦੇ ਦਾਂਗੇ ਪੂਰੇ ਦੀ।
ਹੈਂ, ਸਾਢੇ ਸੂਢੇ ਤਿੰਨ ਦੀ ਹੋ ਜੂ?
ਨਾ ਪੂਰੇ 4 ਤੋਂ ਘੱਟ ਤਾਂ ਦਿੰਦੀ ਨਹੀਂ।
ਹੈਂ, ਨੰਬਰ ਬੋਲ ਤੇਰਾ ਫਿਰ
ਨੰਬਰ ਹੈਗਾ 7814815559, 7814815559।
ਇੱਕ ਵਾਰੀ ਫੇਰ ਬੋਲ। ਆਹ ਝੋਟੀ ਵੀ ਆਪਣੀ ਆ, ਤੋਰੀ ਖੋਲ ਕੇ ਇਹਨੂੰ ਵੀ 2 ਨੰਬਰ ਵਾਲੀ ਨੂੰ।
ਹਾਂ ਸਾਰੀਆਂ ਝੋਟੀਆਂ ਸਾਡੀਆਂ ਤੋਰੀਆਂ।
ਝੋਟੀ ਹੈਗੀ ਤਾਂ ਬਹੁਤ ਆ ਦੋਸਤੋ, ਵੱਡੀ ਆ, ਜਗਾੜ ਬਹੁਤ ਡਬਲ ਆ, ਬੈੱਡ ਬੁੱਡ ਬਹੁਤ ਆ ਝੋਟੀ ਦਾ। ਰੁਪਈਏ ਮੰਗੀ ਬਾਈ ਮੰਗੀ ਜਾਂਦਾ ਪੂਰੇ ਐਨ। ਬਾਕੀ ਇਹਦਾ ਵੀ ਕੱਦ ਕਾਠ ਬਹੁਤ ਆ ਦੋਸਤੋ, ਥਣ ਥੁਣ ਹਵਾਨਾ ਹਵੂਨਾ ਚੰਗਾ। ਬਾਕੀ ਉਹ ਤੁਰੂਗੀ ਉਦੋਂ ਜੱਜਮੈਂਟ ਕਰ ਲਿਓ ਦੋਸਤੋ। ਬਾਈ ਐਨ ਨਗੀਨੀ ਲਈ ਫਿਰਦਾ, ਰੇਟ ਚਾਹੇ ਬਾਈ ਜ਼ਿਆਦਾ ਹੀ ਮੰਗਦਾ ਪਰ ਮਾਲ ਜ਼ਬਰਦਸਤ ਹੈ, ਕੁਆਲਿਟੀ ਦਾ ਮਾਲ ਆ ਸਾਰਾ ਦੇਖਣ ਵਾਲਾ। ਤੋਰੀ ਤੋਰੀ ਲੰਬੀ ਆ ਇਹਨੂੰ, ਚਲਾ ਦੇ ਚਲਾ ਦੇ ਇਹਨੂੰ, ਬਾ ਮੋੜ ਲਾ।
ਦੋਸਤੋ, ਕੱਦ ਕਾਠ ਵਾਲੇ ਜਾਨਵਰ ਪਹੁੰਚੇ ਹੋਏ ਨੇ ਅੱਜ ਰਾਮਪੁਰਾ ਫੂਲ ਮੰਡੀ ਤੇ। ਪੂਰੀਆਂ ਸ਼ੌਕੀਨ ਤੋਂ ਸ਼ੌਕੀਨ ਝੋਟੀਆਂ ਆਈਆਂ ਹੋਈਆਂ ਨੇ। ਥਣ ਥੁਣ ਦਿਖਾ ਦੇਣਾ ਇੱਕ ਵਾਰੀ ਨੇੜੇ ਤੋਂ ਇਹਦਾ, ਤੇ ਬਾਕੀ ਡਿਟੇਲ ਪੁੱਛਦੇ ਆ ਬਾਈ ਨੂੰ ਇਹਦੇ ਕਿੰਨੇ ਕੁ ਰੁਪਈਏ ਮੰਗਦਾ। ਇੱਧਰ ਦਿਖਾਉਣੇ ਆ ਦੋਸਤੋ, ਹਵਾਨਾ ਹਵੂਨਾ ਘੈਂਟ ਆ ਝੋਟੀ ਦਾ, ਨਾੜਾਂ ਨੂੜਾਂ ਬਹੁਤ ਨੇ। ਤੇ ਆ ਜਾ ਬਾਈ, ਇਹਦਾ ਰੇਟ ਰੂਟ ਦੱਸ ਦਿਓ ਹੁਣ। ਹਾਂ, ਇਹਦਾ ਰੇਟ ਦੱਸ। ਆ ਬਾਹਲੀ ਮੰਗੀ ਜਾਂਦਾ ਯਾਰ।
3 ਲੱਖ ਜੀ। ਯਾਰ ਚੀਜ਼ਾਂ ਵੀ ਦੇਖੋ, ਸਾਰੀ ਮੰਡੀ ਨਾਲ ਟੌਪ ਦੀਆਂ।
ਹੈਂ, ਵਜਨ ਹੈ ਨਹੀਂ 3 ਲੱਖ ਜਿੰਨਾ।
ਵਜਨ ਹੈਗਾ, ਦੁੱਧ ਦੇਖੋ ਚੋ ਕੇ 17 ਕਿਲੋ ਹੈ ਥੱਲੇ।
ਹੈਂ, ਅੱਛਾ, ਨੰਬਰ ਬੋਲ ਤੇਰਾ ਫਿਰ।
ਨੰਬਰ 78 48 15 559।
ਠੀਕ ਹੈ ਦੋਸਤੋ, ਜਿਹੜੀ ਇਹਨਾਂ ਚੋਂ ਝੋਟੀ ਪਸੰਦ ਆਊਗੀ ਨੇੜੇ ਜਾ ਕੇ ਤਸੱਲੀ ਕਰਕੇ ਲੈ ਲਿਓ। ਝੋਟੀਆਂ ਬਾਈ ਕੋਲ ਜ਼ਬਰਦਸਤ ਨੇ ਦੋਸਤੋ, ਪਰ ਰੇਟ ਥੋੜ੍ਹਾ ਜਿਹਾ ਜ਼ਿਆਦਾ ਮੰਗਦਾ। ਤੁਸੀਂ ਫੋਨ ਤੇ ਬਾਈ ਨੂੰ ਮਨਾ ਲਿਓ ਜਿੰਨੇ 'ਚ ਮੰਨਿਆ। ਤੇ ਬਾਕੀ ਇਹ ਭਾਗ ਦੋਸਤੋ ਕਰਦੇ ਹਾਂ ਆਪਾਂ ਇੱਥੇ ਹੀ ਖਤਮ, ਅੱਗੇ ਲੈਬ ਸੌਦੇ ਬਣਾਵਾਂਗੇ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ।